ਦੋਨੀ।
ਦੋਨੇ ਲੈ।
ਚੱਲ ਦੋਏ ਦੇ ਦੇ ਯਾਰ। ਦੋਵਾਂ ਦੇ ਕਿੰਨੇ ਰੁਪਈਏ ਨੇ?
ਦੋਨਾਂ ਦਾ 20,000 ਮੰਗਿਆ ਅੰਕਲ ਉਹਨਾਂ ਤੋਂ ਪਹਿਲਾਂ।
ਮੰਗੀ ਚੱਲ, 40 ਮੰਗ ਲੈ।
ਕਿੰਨੇ ਦੇ ਤੁਹਾਡੇ ਦੇ ਦਬਾ ਦੋ।
ਤੂੰ 40 ਮੰਗ।
ਚੀਜ਼ਾਂ ਦਾ ਤੁਹਾਡੇ ਲਈ ਵੀ ਆ ਗਈਆਂ ਭਾਈ, ਸਾਰੇ ਪੰਜਾਬ ਦੀਆਂ।
ਹਾਂ,
ਹੋਰ ਤਾਂ ਸੁਣਨੇ ਹੀ ਫਿਰਦੇ ਨੇ ਵਿਚਾਰੇ,
ਚੀਜ਼ਾਂ ਹੜਨ ਦੇ ਹੜਨ ਦਾ ਗਧੀਆਂ ਨੇ।
ਗਤੀਆਂ ਵੀ ਨਹੀਂ ਹੈਗੀਆਂ, ਆਪਣੇ ਭੇਡਾਂ ਹੀ ਨੇ।
ਹਾਂ,
ਬਾਬਾ ਪਸੰਦ ਨੇ?
ਜਿੰਦ ਤਾਂ ਪੈਸੇ ਨਾਲ ਹੋਣਗੀਆਂ।
ਹਾਂ, ਮੁੱਲ ਦੱਸੋ ਕੀ ਲਾਈਏ ਤੁਹਾਡੇ ਹਿਸਾਬ ਨਾਲ?
ਉਹੀ ਕੁਝ ਕਰਾ ਦੇ ਜੇ ਕਰਾਉਣਾ ਹੁਣ। ਇਹ ਉਹਨਾਂ ਨੂੰ ਕਿੰਨਾ ਕੁ ਬੜੀਆਂ ਨੇ, ਕਿੰਨਾ ਕੁ
ਨਹੀਂ ਉੱਥੇ ਇਹਨਾਂ ਨੇ ਨਹੀਂ, ਉਹ ਚੀਜ਼ਾਂ ਹੋਰ ਨੇ, ਇਹਨਾਂ ਨੇ ਨਹੀਂ ਮੁੜਨਾ।
ਉਹ ਚੀਜ਼ਾਂ ਹੋਰ ਨੇ, ਚੀਜ਼ਾਂ ਹੋਰ ਨੇ।
ਹਾਂ, ਦੋ ਤਿੰਨ
ਇਹ ਚੰਗੀਆਂ ਨੇ,
ਉਹ ਚਾਰ ਨਹੀਂ, ਪੰਜ ਠੀਕ ਰਹਿਣਗੇ, ਪੰਜ ਨੰਗ ਠੀਕ ਹੈ।
ਚੰਗੀਆਂ ਨੇ, ਪੱਠਾਂ ਵੀ ਤਕੜੀਆਂ ਨੇ, ਚੰਗੀਆਂ ਨੇ,
ਥੋੜੇ ਪੈਸੇ ਗੂਗਲ ਹੋ ਜਾਣਗੇ।
ਹੋ ਜਾਣਗੇ, ਹੋ ਜਾਣਗੇ।
ਚੰਗੀਆਂ ਹੈ।
ਇਹ ਕਰਾ ਠੀਕ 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 ਕਰਾ।
ਲਾ ਮਿੱਠੂ ਮੁੱਲ,
ਕੀ ਲਈ ਸਾਈ ਫੜ ਲੈਣੇ ਬਾਈਆਂ ਦੀ।
ਸਾਈ ਦਿਓ ਜੀ।
ਸਾਈ ਤਾਂ ਦੇਣੀ ਹੈ।
ਇੱਧਰ ਅੰਕਲ।
ਮਿੱਠੂ ਮੁੱਲ ਲਾ, ਲਾ ਮਿੱਠੂ ਮੁੱਲ,
ਲਾਉਣੇ ਲਾਉਣੇ ਲਾਉਣੇ।
ਲਾ ਮਿੱਠੂ ਮੁੱਲ।
ਲਓ ਜੀ।
ਪੁੱਛ ਲੈ ਬਾਬਿਆਂ ਨੂੰ,
ਹਾਂ ਜੀ, ਭਲਾ ਤੂੰ ਹੀ ਪੁੱਛ ਇਧਰ
ਪੁੱਛ ਲੈ ਲਵੇ ਹੋ ਕੇ। ਤੂੰ ਜਾ ਹੁਣ ਇੱਕ, ਉਹ ਤੂੰ ਜਾ ਤਾਂ ਸਹੀ।
ਯਾਰ, ਤੂੰ ਤੇਰੇ ਬੰਦੇ ਦੇ। ਹਾਂ ਜੀ,
ਕਿੰਨੇ ਦੇ ਹੋਣਗੀਆਂ?
ਹੈਂ,
ਇਹਨੇ 20 ਮੰਗਿਆ, 8-8 ਹਜ਼ਾਰ ਦੀਆਂ ਹੋਣਗੀਆਂ ਇਹ, 8-8 ਹਜ਼ਾਰ ਦੀਆਂ।
ਚਲ ਉਹਨੂੰ ਵੀ ਮਾਰ ਲੈਂਦੇ ਵਿਚਾਰੇ ਨੂੰ ਮੱਥਾ।
ਹਾਂ,
15 ਦੀਆਂ ਕਰਾ ਦੇ ਪਰ 15 ਦੀਆਂ ਕਰਾ ਦੇ।
ਇਹ ਮੰਨਣਾ ਨਹੀਂ
ਨਹੀਂ ਮੇਮਣੀਆਂ ਤਾਂ ਵਧੀਆ ਨੇ, ਫਿਰ ਗਾਰੰਟੀ ਦੇਤੀ ਆਪਾਂ ਨੇ ਵੀ ਸੋਹਣੀਆਂ ਬਹੁਤ ਨੇ,
ਪਾੜ ਲੱਗ ਗਿਆ।
15 ਦੇ ਨਿਬੇੜ ਦੇ ਗੱਲ।
ਓ ਰਾਜੂ,
ਮੇਮਣੀਆਂ ਨਹੀਂ ਮਾੜੀਆਂ।
ਮਾੜੇ ਤਾਂ ਹੈ ਨਹੀਂ, ਪੈਸੇ ਘੱਟ ਕਹਿੰਦੇ ਯਾਰ।
ਹੈਂ, ਕੀ ਕਹਿੰਦੇ?
ਮੈਂ 15 ਲਵਾ ਯਾਰ, 15,000 ਦਵਾ
ਕੀ
13 ਕਹਿ ਕੇ 15 ਦੇ ਸਾਈ ਫੜਾ ਦੇ।
ਮੰਨਣਾ ਨੀ।
20 ਉਹਨੇ ਮੰਗਿਆ? 20 ਹੈ।
20 20 ਤਾਂ
ਹਾਂ, 20।
16 16 ਦੀਆਂ ਪੁੱਛ ਲੈ, ਜਮੀ ਜਾਂਦੀਆਂ ਦੀਆਂ ਜਮੀ।
ਹਾਂ ਹਾਂ, ਇੱਥੇ। ਹਾਂ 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 ਬੈ
ਹਾਂ
ਆ ਜਾ ਭਾਈ, ਉਹ ਤਾਂ ਕਹਿੰਦਾ ਮੇਥੋਂ ਕੇਸ ਲੋਟ ਨਹੀਂ ਹੋਣਾ।
ਲਾ ਹੁਣ।
ਆ ਜਾ, ਉਹ ਤਾਂ ਬਾਲੇ ਥੱਲੇ ਖੜੇ ਨੇ।
ਇਹ ਮੈਂ ਬੰਦਾ।
ਫੇਰ ਨਹੀਂ
ਹੁਣ ਇਹ ਡਰਦਾ ਮੇਥੋਂ, ਵਿਚਾਰੇ ਨੇ ਮੁੱਲ ਨਹੀਂ ਲਾਇਆ।
ਹਾਂ,
ਉਹ ਤਾਂ ਬਾਬੇ ਕਹਿੰਦੇ ਵੀ 8000 ਦੀਆਂ ਦਬਾ ਦੋ ਏ, ਪਰ ਮੈਂ 8 ਦੀਆਂ ਨਹੀਂ ਕਹਿੰਦਾ।
ਠੀਕ ਹੈ ਜੀ।
ਭਾਅ ਬਾਜ਼ਾਰ ਦਾ ਮੁੱਲ ਬਾਬੇ ਨੂੰ ਕਿਹਾ ਮੈਂ ਲਾਉਂਗਾ।
ਆਹ ਤਾਂ ਗੱਲ ਹੈ।
ਅਸੀਂ ਡਾਂਗਾ ਨਹੀਂ ਕਿਸੇ ਤੋਂ ਖਾਣੀਆਂ, ਡਾਂਗਾ ਲਾਉਣ ਵਾਲੇ ਤਿਆਰ ਨੇ।
ਇੱਥੋਂ ਭੱਜਿਆ ਹੀ ਜਾਣਾ ਹੈਗਾ ਬਈ।
ਪਹਿਲਾਂ ਪੈ ਵੀ ਗਿਆ ਦੀ ਇੱਕ ਮਗਰ
ਚਲ ਐ ਤਾਂ ਸਾਨੂੰ ਇਹੇ ਜੇ ਤਾਂ ਸਾਨੂੰ ਗੱਲ ਸੁਣਦਾ ਮੇਰੀ, ਔਤ ਕਦੇ ਰੋਜ਼ ਦਲੱਤੇ ਮਾਰਦੇ ਨੇ ਸਾਡੇ,
ਉਹ ਮਸਾਂ ਟਕਾਇਆ। ਹਾਂਜੀ ਹਾਂ
ਇਹ ਅਸੀਂ ਬੰਦਾ ਅਸੀਂ ਕੀ ਜਾਣਦੇ ਆਂ?
ਅਸੀਂ ਕੀ ਜਾਣਦੇ ਆ।
ਹਾਂ
ਆ ਛੋਟੀ ਵੀ ਹੱਲ ਹੈਗੀ।
ਕੁੱਤਾ ਭੌਂਕੇ ਹਜ਼ਾਰ।
ਹਾਂ,
ਚਲੋ ਮੁੱਲ ਰੱਖ ਕਹਾ, ਹੋਰ ਵੀ ਕੰਮ ਕਰੀਏ।
ਅੱਛਾ, ਹੋਰ ਵੀ ਕਰਨਾ ਜੀ?
ਹਾਂ,
8000 ਕਹਿੰਦੇ ਨੇ ਬਾਈ, 9 ਦੀਆਂ ਦੇ।
ਠੀਕ ਹੈ ਜੀ। ਨਾ ਫੇਰ ਨਹੀਂ ਬਣਨਾ।
ਹੋਰ ਕਿੰਨੇ ਦੀਆਂ ਦੇਣੀਆਂ ਨੇ?
ਕਿਹਾ ਦਾ 20,000 ਰੁਪਏ ਦੇ ਕਿਹਾ ਜੀ।
ਹੋਰ ਤੂੰ ਤਾਂ 20 ਤੇ ਅੜ ਗਿਆ, ਤੂੰ ਸਹੀ ਆ।
ਤੂੰ 40 ਮੰਗ ਲੈ
ਸਹੀ ਹੁਣ ਤੁਸੀਂ ਗੱਲ ਤੁਹਾਨੂੰ ਵੀ ਪਤਾ ਸਵੇਰ ਦਾ ਤੁਸੀਂ
ਸਾਡੀ ਗੱਲ ਤੇ ਤਾਂ ਤੁਸੀਂ ਖੜਦੇ ਨਹੀਂ,
ਕਿਉਂ ਨਹੀਂ ਖੜੇ? ਕੈ ਸੌ ਦੇ ਲਿੱਤੇ ਨੇ ਤੁਸੀਂ ਫੇਰ
ਯਾਰ। ਤੁਸੀਂ ਤਾਂ ਸਾਡੇ ਕੋਲ ਜੰਮੀ ਖੜਦੇ ਹੈਗੇ ਯਾਰ।
ਆਪਦੀ ਚੀਜ਼ ਨੂੰ ਸੋਨਾ ਬਣਾ ਦਿੰਦੇ ਹੋ, ਦੂਏ ਦਿਨ ਮਿੱਟੀ ਬਣਾ ਦਿੰਦੇ ਹੋ।
ਪਿੱਤਲ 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 ਜਿਵੇਂ ਆਹ ਲੱਗਿਆ ਛੋਟੀ ਦੇ
ਪਿੱਤਲ ਪਿੱਤਲ
ਤੁਸੀਂ ਉਹ ਮੇਮਣੀ ਮੈਨੂੰ ਲੈ ਕੇ ਦਿੱਤੀ ਆ, ਤੁਹਾਨੂੰ ਮੈਂ ਕਿਹਾ ਵੀ ਪਾਈ ਗਏ, ਤੁਸੀਂ ਪਾਈ ਗਏ, ਫੇਰ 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 ਪਾਈ ਗਏ, ਪਾਈ ਗਏ, ਫੇਰ
ਉਹ ਲੈ ਕੇ ਦਿੱਤੀ ਹੈ, ਚੱਲ ਤੈਨੂੰ ਪਤਾ ਹੈ 17,500 ਚ ਪੈ ਗਈ ਤੈਨੂੰ ਖਰਚਾ ਪਾ ਕੇ।
ਆਇਆ ਕਰ ਨਫਾ ਲਾ 500 ਵਿੱਚ ਹੀ ਪਵਾ ਦੇਣਾ ਉਹਦੀ।
ਮੈਂ ਤੁਹਾਨੂੰ ਕਿਹਾ ਵੀ ਨਾ
ਕਾਹ ਨੂੰ ਲੈਣੀ ਹੈ ਯਾਰ ਆਪਾਂ ਨੇ?
ਆਹ ਨਹੀਂ ਦਿੰਦੇ ਹੈਗੇ
ਬਾਪ ਅਗਲਾ ਜਿਹੜੇ ਛੋਟਾ ਮੇਲ ਲੈਣਗੇ,
ਹਾਂ,
ਉਹ ਨਹੀਂ ਦਿੰਦੇ ਹੈਗੇ ਅਸੀਂ।
ਇਹ ਸਾਡੇ ਫਿੱਟ ਨੇ। ਚੱਲ ਪੱਠਾ
ਚੱਲ ਕੋਈ ਨੀ, ਨਿਆਣੀਆਂ ਬੱਚੀਆਂ
ਇਹਨਾਂ ਥਣ ਤਾਂ ਚੈੱਕ ਕਰ ਲੈ ਸੱਚ ਓਏ।
ਚੱਕ ਹੈ
ਆਹ ਚੈੱਕ ਕਰ ਨਾ ਜਾਣੀਆਂ ਮੁਣਮਣੀਆਂ ਆਉਣ ਯਾਰ,
ਬਾਈ, ਗੱਪ ਕੰਮ ਨਹੀਂ ਕਰਨਾ ਹੈਗਾ।
ਅਸੀਂ ਨਹੀਂ ਕਰਦੇ।
ਹਾਂ, ਫਾਇਦਾ ਕੀ ਆ?
ਤੁਸੀਂ ਨਿਆਣ ਬੰਦੇ ਹੋਗੇ, ਇਹ ਪਾਲੀ ਬਹੁਤ ਹਰਾਮੀ ਹੁੰਦੇ ਨੇ।
ਕਹੇ ਤਾਂ ਇਸ ਦਾ। ਹਾਂ
ਸਾਰਿਆਂ ਨੂੰ ਨਾ ਕਹਿ,
ਨਹੀਂ ਬੱਚਾ ਵੀ ਦੋ ਖਾਣਾ ਹੈ।
ਸਾਰਿਆਂ ਨੂੰ ਨਾ ਕਹਿ ਪਾਲੀਆਂ ਨੂੰ।
ਖੜ ਜਾ ਤੂੰ, ਆਈ ਬਾਬੇ ਦਾ ਜਾਓ, ਮੇਰਾ ਮਰ ਗੁਆ ਜਾ ਬਾਬਾ
ਉਹ ਸਾਰਿਆਂ,
ਇੱਕ ਸਾਰ ਥੋੜੀ ਹੁੰਦੀ ਆ।
ਤੇ ਬਾਗੇ ਨਾ
ਉਹ ਸਾਰੇ ਨਹੀਂ ਹੁੰਦੇ ਨਾ,
ਰਾਜੂ ਸਮਝਾਏ ਨੂੰ ਜਰਾ।
ਬੱਚੇ ਬੱਚਾ ਹੁੰਦੇ ਸੀ ਪਾਣੀ ਆਏ ਆਏ ਆਏ।
ਨਾ ਸਾਰੇ ਪਾਲੀ ਰੱਬ ਲੋਕ ਨੇ ਵਿਚਾਰੇ, ਮਾੜਾ ਨਾ ਕਹਿ ਕਿਸੇ ਨੂੰ, ਮਾੜਾ ਨਹੀਂ ਕਿਹਾ ਕਰਦੇ ਕਿਸੇ ਨੂੰ ਮਿੱਠੂ ਨਾ।
ਹੁੰਦੀਆਂ ਨੇ ਸਾਥ ਹੁੰਦਾ ਵਿੱਚ।
ਚਾ ਕੋਈ ਨਹੀਂ, ਕੰਮ ਕਰ ਜਾ, ਕੋਈ ਨਹੀਂ। ਇਹ ਚੱਲੀ ਯਾਰ ਸ਼ਾਬਾਸ਼ ਦੇ ਦਿੰਦੇ ਨੇ ਹੈਗੇ।
ਉਹ ਚੱਲ ਐ ਕਰ ਯਾਰ, 10,000 ਦੀਆਂ ਦੇ ਫਿਰ।
ਨਹੀਂ, ਫੇਰ ਨਹੀਂ
ਹੁਣ ਇੱਕੋ ਹੀ ਦੱਸ ਦੇ ਕਿੰਨੇ ਦੀਆਂ ਦੇਣੀਆਂ ਨੇ।
ਲੈਣ ਦੇਣ ਤੂੰ ਵੀ ਲਵੇ ਲਾ ਕੇ ਦੱਸ ਦੇ।
ਤਾਂ ਮੈਨੂੰ 500 ਰੁਪਇਆ ਘੱਟ ਦੇ ਭਾਈ।
ਟੱਟੂ ਦੇ ਦੇ ਯਾਰ।
500 ਦੇ ਸਾਡੇ ਵੀ ਬੱਚੇ ਨਹੀਂ ਹੈਗੇ ਯਾਰ।
ਟਾਈਮ ਵਿੱਚ
ਸਹੀ ਮਲਾ ਸਹੀ ਆ।
ਉਹ ਸਹੀ ਦੱਸ ਦੇ ਬਾਪੂ ਮੇਰਿਆ।
ਚੁੰਡੀਆਂ ਕਾਲੇ ਫੜਨਾ ਏ। ਸਹੀ ਮੈਂ ਦੱਸਤਾ, ਤੂੰ ਮੁਕਾ ਦੇ ਯਾਰ, ਮਾਰੀ ਇੰਨੀ ਪੰਚਾਇਤ ਖੜੀ ਆ, ਮੇਰਾ ਹੱਕ ਰੱਖੀ ਨਾ ਇਹਨਾਂ ਬਾਈਆਂ ਦਾ, ਹੁਣ ਹੋਣਾ ਕਿ ਮਾਰੀ ਨਾ ਇਹਨਾਂ ਨੂੰ ਵੀ। ਸਹੀ ਤੋਲ ਦੇ ਤੂੰ, 13 ਦੇ 13 ਤੋਲ ਦੇ ਫਿਰ।
13 ਦੀਆਂ 13 ਤੋਲਦਾ, 12,000 ਦੀਆਂ ਹੋ ਗਈਆਂ।
ਹਾਂ ਨਾ 12 ਦੀਆਂ ਬੱਚਾ ਕਿਹੜਾ ਦੇ ਦੂਗਾ?
ਚੱਕ ਓਏ ਸਹੀ।
ਮੈਂ ਉਹ ਇਹ ਕਿਹੜਾ ਦੁੱਧ
ਬੜੇ ਦੰਦੇ ਨੇ,
ਬਾਬੂ ਬਾਬੂ ਬਾਬੂ
ਬੜੇ ਬੜੇ ਬੜੇ।
ਚੁੰਗਦੀਆਂ ਨੇ, ਇਹ ਕਿਹੜਾ ਦੁੱਧ ਚੁੰਗਦੇ ਫੇਰ ਨਹੀਂ, ਇਹ ਕਿਹੜਾ ਦੁੱਧ ਚੁੰਗਦੀਆਂ ਨੇ ਜੀ।
ਬਾਬੂ ਬਾਬੂ ਬਾਬੂ, ਇਹ ਨਾ ਕਰ ਬਾਬੂ।
ਕਿਆ ਮੰਗਿਆ ਫਿਰ ਮੈਂ?
ਮੇਮਨੀਆਂ ਵੀ ਦੇਖ ਲਓ ਜੀ, 20 ਮੰਗਿਆ ਜੀ।
20,000
ਕੀ ਮੰਗਦਾ ਹੈ?
ਮੇਮਨੀਆਂ ਵੀ ਸਿਰੇ ਨੇ, ਦੇਖ ਲਓ ਜੀ।
ਆ ਬਾਬੇ ਕਹਿੰਦੇ ਤੇ 8 ਦੀਆਂ ਦਵਾ ਸੀ 12 ਲਾਤਾ ਯਾਰ, ਉਹਨਾਂ ਤੋਂ ਬਿਨਾਂ ਪੁੱਛ ਵਿਚਾਰਿਆਂ ਦੇ।
ਇੰਨੇ ਦੇ ਕਿਹੜਾ ਦੇ ਦੂਗਾ ਜੀ?
ਆਣ ਮੰਨਣਾ ਬੰਦਾ
ਫਿਰ ਰਸਤਾ ਪਾ ਦੇ ਸਾਨੂੰ
ਉਹ ਰਸਤਾ ਜਿਹਾ ਪਾ ਦੇ ਕੋਈ ਨੇੜੇ ਜਿਹਾ ਪਾ ਦੇ।
ਲਵੇ ਲਾ ਕੇ ਤੂੰ ਵੀ ਦੱਸ ਦੇ।
ਜਾਂਦੀ ਵਾਰੀ, ਰਸਤਾ ਪਾ ਦੇ।
ਸਾਬਨ ਕਰਿਆ ਵੀ ਦੱਸੇ।
19 ਦੀਆਂ ਲੈ ਜਾਓ।
ਲੈ ਉੱਥੇ ਤਾਂ ਖੜਾ।
ਇਹ 1000 ਟੁੱਟ ਗਿਆ ਜੀ
ਉਨੀ ਆਨੀ ਛੱਡ ਕੇ ਸਾਰਾ ਕੁਝ ਛੱਡ ਕੇ ਦੱਸ।
ਯਾਰ।
500 500 ਵਾਲੀ ਗੱਲ ਛੱਡ
ਵੀਰੇ ਮੇਰੀ ਗੱਲ,
ਆ ਲਵੇ ਲਾ ਕੇ
ਕੇ ਤੂੰ ਮਾਂ ਬੰਦਿਆਂ ਵਾਲੀ ਗੱਲ ਕਰ।
ਪੱਕੀ ਸੱਟ ਇਹੀ ਮਾਰ ਦੇਣ ਵੀ ਏਦਾਂ ਫੇਰ
ਉਹ ਨਹੀਂ ਕੋਈ ਨਹੀਂ, ਤੂੰ ਕਰ ਦੇ।
ਫੇਰ ਪੱਕੀ ਤੇ ਤੇਰੇ ਕਿਹੜਾ ਖੜਨਾ?
ਫਿਰ ਖੜ ਖੜ ਨਹੀਂ ਲੈਗਾ।
ਐ ਤਾਂ ਇਹ 8 ਤੋਂ ਹੁਣ 12 ਤੇ ਆ ਕੇ ਕੋਈ ਗੱਲ ਨਹੀਂ।
2000 ਇਕੱਠਾ ਪਾਤਾ ਉਦੋਂ ਕਿਹੜਾ ਤੁਸੀਂ ਖੜੇ ਹੋ?
ਤੈਨੂੰ ਪਤਾ ਦੱਸਦਾ 18 ਦੀਆਂ ਲੈ ਜਾ ਹੋਰ
ਸਾਡੇ ਮਗਰੀ ਪੈ ਗਏ ਸੀ,
ਉਹ ਗੁੱਜਰ ਝਗੜਾ ਪਾ ਕੇ ਖੜ ਗਏ ਉੱਥੇ ਸਾਡੇ ਨਾਲ ਆ ਉਰੇ।
ਸਾਡੇ ਮਗਰੀ ਪੈ ਗਏ ਉਦੋਂ।
ਸਾਨੂੰ ਪਤਾ ਨਹੀਂ ਕਿਸੇ ਦਾ, ਅਸੀਂ ਬੁੱਟਾਂ ਦੇ ਧੀ ਪੁੱਤਾਂ ਵੀ ਕਿੰਨੇ ਦਾ ਬੱਕਰਾ ਹੋ।
ਨਾ।
ਮੈਂ ਲੈਂਦਾ ਤੀ, ਹੁਣ ਵੀ ਲੈਣਾ।
ਅਸੀਂ ਬੱਕਰੇ ਨੂੰ ਪਿੰਡ ਜਾਂਦੇ ਨਾ ਵਿਕਦਾ ਇਹ
ਅਸੀਂ ਨਹੀਂ ਜਾਂਦੇ, ਅੱਧਾ ਦਾ ਗੋਸ਼ਤ ਬਣਾ ਕੇ ਵੇਚਦੇ।
ਠੀਕ ਆ ਜੀ,
ਹਾਂ, ਠੀਕ ਆ ਫਿਰ।
ਨਾ ਗਾਂ ਕਰਵਾਉਣੀ ਲਾਉਂਦਾ ਮੈਂ ਰੱਖਦਾ।
21 ਦੇ 31 ਬਣਾ ਕੇ ਦੇਖਦੇ ਅਸੀਂ, ਐਡੇ ਕੱਚੇ ਨਹੀਂ ਹੈਗੇ।
ਨਾ ਨਾ
ਐ ਨਾ ਸਾਨੂੰ ਡਰਾਬੇ ਜੇ ਮਾਰਿਆ ਕਰੋ,
ਹਾਂ,
ਬੱਕਰਾ ਜਾਨ ਚ ਤੀ
ਡਰਦੇ ਡੁਰਦੇ ਵੀ ਨਹੀਂ ਅਸੀਂ ਫਿਰ।
ਕਿ ਹੁਣ ਬੰਦੇ ਬੱਕਰੇ ਹੁਣ ਵੀ ਲਿਆਵਾਂਗੇ।
ਹਾਂ, ਜੇ ਲੜਨਾ ਤਾਂ ਝੱਟ ਦੇਖ ਵੀ ਲਵੇ ਜਿਹਨੇ ਨੇ ਦੇਖਣੀ ਆ ਯਾਰ।
ਹਾਂ, ਗੱਲ ਠੀਕ ਹੈ ਯਾਰ, ਨਾਲ ਵੀ ਲਾਉਣਾ ਇਹੀ ਗੱਲ ਨਹੀਂ।
ਹਾਂ ਯਾਰ, ਸਿੱਧਾ ਹੀ ਕਹਿਤਾ,
ਦੋ ਨੇ ਅੱਜ ਬਚ ਕਰਿਓ।
ਹਾਂ,
ਅੱਜ ਅਸੀਂ ਦੋ ਆ।
ਲਾ ਪੱਕਾ ਮੁੱਲ ਲਾ ਨੂੰ ਯਾਰ।
ਲੈ ਪੱਕਾ ਮੁੱਲ ਲਾਤਾ, 13 ਦੀਆਂ ਦਿੰਨੇ।
ਨਹੀਂ ਨਹੀਂ, ਫੇਰ ਨਹੀਂ ਬਣਨਾ ਜੀ, ਤੂੰ ਤਾਂ ਪਤਾ ਹੀ ਹੈਗਾ।
ਫਿਰ ਹੁਣ ਮੈਂ ਕੀ ਕਰਾਂ ਦੱਸ ਕਾਲੇ?
ਉਹ ਹੈ ਵੀ ਦੋ ਨੇ, ਜੇ ਤੁਸੀਂ ਦੋ ਇਹ ਵੀ ਦੋ ਨੇ,
ਫਿਰ ਰਸਤਾ ਪਾ ਦੇ ਇੱਕੋ ਹੀ।
ਪ੍ਰੇਮੀ ਫਿਰ ਆਗਾ ਫਿਰ ਕਿੱਥੇ ਵੇਚਣੇ ਨੇ
ਇਹ ਇੱਕ ਨਹੀਂ ਹੈਗੀ। 18 ਨੇ ਲੈ ਚਾਚਾ, ਹੋਰ ਦੱਸ।
ਤੇਰਾ ਦਿਮਾਗ ਖਾ ਕੇ ਕੁੱਤੇ।
18.5 ਨੂੰ।
ਕੱਲ ਪੁੱਛ ਲੈ ਇਹਨੇ ਮੇਮਨੀਆਂ ਮੇਰੀਆਂ ਕਿੰਨੀਆਂ ਮਹਿੰਗੀਆਂ ਮਹਿੰਗੀਆਂ ਵੇਚੀਆਂ ਨੇ, ਪੁੱਛ ਲੈ
ਉਹ ਸਰਦਾਰ ਬੰਦੇ ਨੇ ਸਾਡੇ ਤੇ ਭਰੋਸਾ ਕਰ ਲਿਆ।
ਉਹ ਬੰਦੇ ਵਿਚਾਰੇ ਉਹ ਬੋਲਦੇ ਨਹੀਂ ਹੈਗੇ ਯਾਰ।
ਫੇਰ।
ਹਾਂ, ਤੇਰਾ ਦਿਮਾਗ ਖਾ ਗਏ ਕੁੱਤੇ, ਉਹ ਵੀ ਔਤ ਨਪੁੱਤੇ।
ਤੇ
ਇਹ ਲੈ 14,000 ਦੀਆਂ ਹੋ ਗਈਆਂ। ਚੱਕ।
ਮਰ ਜਾਣਾ ਤੂੰ ਕੋਈ ਨਹੀਂ
ਹੋਰ ਕਿੰਨੇ ਦੀਆਂ?
ਨਹੀਂ ਫੇਰ ਨਹੀਂ ਬਣਨਾ।
ਹੋਰ ਕਿੰਨੇ ਦੀਆਂ? ਹੋਰ ਕਿੰਨੇ ਦੀਆਂ?
ਨਹੀਂ ਨਹੀਂ,
ਹੋਰ ਕਿੰਨੇ ਦੀਆਂ? ਹੋਰ ਕਿੰਨੇ ਦੀਆਂ?
ਤੈਨੂੰ ਕਹਿ ਤਾਂ ਦਿੱਤਾ 18 ਦੀਆਂ ਲੈ ਜਾ ਭਾਈ।
ਕੋਈ 18 ਦੀਆਂ ਨਹੀਂ।
ਉਹ ਪੱਕੀ ਭਾਲ ਭਾਲਦਾ।
ਹਾਂ,
ਪੱਕੀ ਭਾਲ ਪਾਲਤੀ।
ਹਾਂ,
ਹਾਂ, ਫਿਰ
ਉਹ ਬੰਦੇ ਨੇ ਸਾਡੇ ਤੇ ਕਰਿਆ ਭਰੋਸਾ, ਬਸ ਬੱਕਰੀਆਂ ਵੇਚਤੀਆਂ।
ਉਹ ਮੇਮ
ਵੇਚਦੇ ਵੇਚਦੇ ਹੁਣ ਵੇਚਦੇ
ਅਰ ਗੱਲ ਹੋਰ ਹੈ, ਤੁਸੀਂ ਫਿਰ ਚੁੱਤੜ ਜੇ ਖੁਰਚਣ ਲੱਗ ਜਾਂਦੇ ਹੋ।
ਨਹੀਂ ਖਰਚਦੇ ਨਹੀਂ।
ਦੋਵਾਂ ਚੋਂ 500 ਰੁਪਏ ਅਸੀਂ ਆਪਦਾ ਲਵਾਂਗੇ ਕਹਿ ਕੇ ਦੇਖੋ, ਪਿੱਛੋਂ ਮੁੱਕਰ ਜਾਣਾ, ਝੁੱਗਾ ਚੱਕਦੇ ਹੋ ਤੁਸੀਂ।
ਲੈਣਾ ਲੈਣਾ
ਚੱਲ ਉਹ ਤਾਂ ਦੇਂਗੇ।
ਹਾਂ, ਆਲੇ ਵੇਚਤੀਆਂ ਪੂਰੀਆਂ 15 ਦੀਆਂ ਬਸ।
ਹੋ ਗਿਆ।
ਲੈ ਤੇਰੀ ਮਾਰ ਤੋਂ ਥੱਲੇ ਸ਼ਿਕਾਰ ਮਾਰਤਾ।
ਹਾਂ, ਮੈਂ ਦੱਸ ਤੈਨੂੰ ਪੱਕੇ ਮੰਗਦਾ ਉਹ
ਲਿਆ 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 ਲਿਆ, ਇਹ ਵੀ ਲਿਆ, ਇਹ ਵੀ ਲਿਆ, ਲਿਆ ਉਰੇ।
ਦੇਖੀ ਪਤਾ
ਕੋਈ ਨਾ ਪੁੱਤ, ਖੜ ਜਾ। ਇਹ ਤਾਂ ਯਾਰ ਸ਼ੇਰ ਨੇ, ਕੋਈ ਗੱਲ ਨਹੀਂ, ਜਵਾਕ ਨੇ ਵਿਚਾਰੇ।
ਨਹੀਂ, ਮੈਂ ਕਿਹਾ ਵੀ ਮਹਾ ਮੈਂ ਮੂੰਹ ਨਾ ਬੱਦੇ ਮਹਾ ਕਿਹੜੀ ਬੜਾ
ਆਹ ਪੱਠ ਆ ਦੇ ਦੀ
ਉਰੇ ਲਿਆ, ਉਰੇ ਖਾੜੇ ਚ
ਲੈ ਲੈ।
ਚੌਂਕੀ ਜੱਟ ਵਾਲੀ।
ਹੈ ਛੌਂਕੀ ਜੱਟ ਵਾਲੀ, ਕਿਆ ਬਾਤ ਹੈ ਓਏ।
ਹਾਂ, ਇਹਦਾ ਕੀ ਮਤਲਬ ਹੈ?
ਹੈ ਸਾਰੀ ਛੌਂਕੀ ਜੱਟ ਵਾਲੀ ਓਏ, ਪਾਕਿਸਤਾਨੀ ਬਰੀਡ, ਨਾਗਰੀ ਬਰੀਡ
ਹੱਥ ਬੱਟ
ਨਾ, ਮਾੜੀ ਨਹੀਂ ਹੈਗੀ। ਕੰਨ ਕੁੰਨ ਥਣ ਦੇਖੋ, ਚੌੜੇ ਕਰ, ਚੌੜੇ ਖੜੇ।
ਦੇਖ ਲੈ ਦੇਖ ਲੈ ਦੇਖ ਲੈ,
ਉਹ ਪ੍ਰੇਮੀਆਂ ਕੀ ਮੰਗਦਾ ਦਾ?
ਹਾਂਜੀ, ਇਹਦਾ 15,000 ਰੁਪਏ ਮੰਗਦੇ ਜੀ, 15,000 ਰੁਪਏ ਜੀ।
ਕੀ ਮੰਗਦਾ ਦਾ ਹੈ?
ਇਹ ਤਾਂ ਮਾਜੀ ਨਾ ਪੜਦੇ
ਕੋਈ ਨਾ ਲੈ ਲਾ,
ਆ 200 ਆ ਗਿਆ ਜੀ ਸਾਈ ਦਾ।
200 ਉਹਨਾਂ ਦਾ ਜੀ, ਸਾਡਾ ਨਹੀਂ।
ਆ ਨਵੇੜ ਰਾਜੂ ਇਹਦਾ ਵਧੀਆ ਪੱਠਾ।
ਹਾਂਜੀ, ਇਹ ਵੀ ਲੈਣੀ ਹੈ, ਇਹ ਵੀ ਲੈਣੀ ਹੈ।
ਦੇਖ ਲੈ, ਦਵਾ ਦੇ ਭੱਜ।
ਅੱਠ ਦੇਖ ਲੈ ਜੀ,
ਉਹਨਾਂ ਸਾਈ ਇਹੀ ਮੋੜਦੇ ਨਹੀਂ ਤਾਂ ਤੂੰ ਪੱਕੀ ਹੈ। ਮਾਰ ਦੇ ਨਿਸ਼ਾਨਾ ਤੀਰ ਦਾ।
ਪਾਵੇ 8000 ਦੀ ਪਾਇਆ,
ਅੱਠ ਦੇਖ ਲੈ, ਕੰਨ ਕੁੰਨ
ਬਸ ਇੱਥੇ ਹੀ ਮੈਂ ਕਹਿਣ ਲੱਗਿਆ ਸੀ 8000 ਦੀ
8000 ਦੀ।
ਚੀਜ਼ ਤਾਂ ਦੇਖ ਲਾ ਪਹਿਲਾਂ।
ਤੁਸੀਂ ਤਾਂ ਦੋਵੇਂ ਸਾਡੂ ਸਾਡੂ ਨਾਲ ਸਲਾਹ ਕਰੀ ਹੋਈ ਹੈ ਤੁਹਾਡੀ ਤਾਂ।
ਨਾ, ਉਹ ਰਗਨਾ ਰਗਮ ਦੇ ਹੀ ਹੈ,
ਹਾਂ ਹਾਂ,
ਆਹ ਤੇਰੀ ਗੱਲ ਆ।
ਤਾਰ ਦੇ ਲਾਉਂਦੀ ਜੁੜ ਕੇ ਖੜ ਗਏ ਦੋਏ ਖੜ ਕੇ।
8 ਦੀ। ਹਾਂ, 8 ਦੀ ਪਾ।
ਨਾ ਇੰਨੇ ਦੀ ਉਹ ਇੰਨੇ ਦੀ ਨਹੀਂ ਕਿੱਥੇ।
8 ਦੀ ਪਾ, 8.5 ਦੀ,
ਨਹੀਂ ਨਹੀਂ, ਫੇਰ ਨਹੀਂ।
ਉਹ ਯਾਰ ਨੌ ਦੀ ਪੱਠਦਾ ਓਏ,
9 ਦੀ।
ਉਹ ਪੱਠ ਦਾ ਦੇਖ ਲਓ, ਕੁਆਲਿਟੀ ਦੇਖੋ ਜੀ।
ਕੀ ਕਬਾੜੀ ਕਰਾਂ ਗੱਲੀ ਨੂੰ
ਨਾਗਰੀ ਆ ਭੈਣ,
ਹਾਂ, ਨਾਗਰੀ ਬੀਤਲ ਹੈਗੀ, ਵਧੀਆ ਚ
ਬੰਦੇ ਨੂੰ ਹੋਣੇ ਮਗਰ
ਪਾਕਿਸਤਾਨ ਵਾਲੀ ਭੈਣ ਕਲਰ ਆ।
ਹੈਗੀ ਹੈਗੀ।
ਫੇਰ ਇਹ ਵੀ ਦੇਖ ਲਓ, ਤੁਸੀਂ ਤਾਂ ਦੇਖੀ ਨੀ ਪਹਿਲਾਂ, ਇਹ ਵੀ ਦੇਖ ਲਓ, ਇਹੋ ਜਿਹੀ ਗੱਲ ਨਹੀਂ।
ਉਹ ਹਾਂ ਦੇਖ ਲੈ ਯਾਰ, ਉਹ ਭੈਣ ਦਾ ਤੁਸੀਂ ਸਾਡੇ ਬੜਾ ਮੱਚਦੇ ਯਾਰ।
ਫੇਰ
ਫਿਰ ਰਸਤਾ ਦੱਸ ਦੇ ਸਾਨੂੰ ਕਿੱਥੇ ਵੇਚਣੀ ਹੈ ਇੱਕੋ ਹੀ।
ਮੈਂ ਤੈਨੂੰ ਲਵੇ ਦੱਸਿਆ ਵੀ ਫੇਰ ਤੂੰ ਵੀ ਪੱਕਾ ਮੁੱਲ
ਨਾ ਨਾ ਨਾ, ਫਿਰ ਕੱਚੀਆਂ ਜਿਹੀਆਂ ਗੱਲਾਂ ਮੈਂ ਵਗ ਜਾਣਾ। ਹੋਰ ਦੀ ਪਕਿਆ ਦਨੇ ਵਾਧੂ ਖੜੇ ਨੇ ਤੇ ਮੱਲ ਨਾ ਡੱਕਰ ਚੱਲ
ਤੁਸੀਂ ਪੱਕਾ ਫੇਰ ਲਾ ਨਹੀਂ ਡੱਕਰ।
ਖੜ ਜਾ, ਦੋ ਲੈ ਰਹੀਆਂ ਕਹੀ ਲੈਣੀ ਵੀ ਹੋਰ ਆ, ਇਹ ਆਵੇ ਘਰ
ਐ ਵੀ ਧਰਤੀ ਮੇਮਣੀ ਪਤਾ।
ਉਹ ਲੈ ਜਾਓ, ਚੀਜ਼ ਵੀ ਕੁਆਲਿਟੀ ਵੀ ਵਧੀਆ,
ਨੂੰ ਜਾਣਗੇ।
ਓਏ ਚੀਜ਼ ਦਾ ਬਾਪੂ ਮੇਰੇ ਦੱਸਤਾ ਦੇ
ਨਾਲੇ ਇਕੱਠੀਆਂ ਖੜਦੀਆਂ ਨੇ, ਨਾਲੇ ਮਿਆਂ ਟਿਆ ਨਹੀਂ ਕਰਨਗੀਆਂ।
ਕਿਉਂ ਜੀ, ਮਾੜਾ ਮੋਟਾ ਫਰਕ ਹੋ ਕਰ ਦਈਏ, ਕਰ ਦਈਏ।
ਹੈਂ, ਅੱਜ ਤਾਂ ਤੈਨੂੰ ਕਿਹਾ ਹੈ, ਜਿਵੇਂ ਕਰਨਾ ਕਰ ਲਾ।
ਲਾਂਦਾ ਲਾਂਦਾ ਕੀ ਕਰੀ ਵਿਚਾਰਾ ਨੂੰ, ਉਹਨੂੰ ਮਾਰ ਦਈਏ। ਇਹ ਹਰਾਮੀ ਨੇ, ਉਹਦਾ ਕੁਝ ਨਹੀਂ ਕਹਿੰਦੇ ਹੈਗੇ ਆ।
ਨਹੀਂ ਹਰਾਮੀ ਹੁਣ ਕਿੱਥੇ ਆ?
ਸਿਰੇ ਦੇ ਹਰਾਮੀ।
ਇਹ ਹਰਾਮੀ ਨੇ,
ਸਿਰੇ ਦੇ ਚੌੜੇ ਵਾਧੇ ਨਹੀਂ।
ਇਹ ਹਰਾਮੀ ਨੇ।
ਸਿਰੇ ਦੇ।
ਹਾਂ, ਉਹ ਬੰਦੇ ਬੜੇ ਮਾਨਸ ਨੇ।
ਭਲੇ ਮਾਨਸ ਨੇ ਹੋ ਜਮੀ।
ਉਹ ਕਹਿੰਦਾ 20 ਦੀ ਰੱਖ ਦੇ ਯਾਰ।
ਉਹ ਜੱਟ ਜ਼ਿਮੀਂਦਾਰ ਭਲੇ ਮਾਨਸੇ ਹੁੰਦਾ ਹੈ।
ਇਹਨੂੰ ਵਿੱਚ 20 ਦੀ 20 ਨੂੰ ਚੱਲਣਗੇ ਉਹ।
ਉਹ ਐ ਨਹੀਂ ਭਰੋਸੇ ਤੇ ਮਰਵਾਉਣੇ।
ਨਾ ਨਾ, ਇਹ ਮਰਵਾਉਣੇ ਖੜੇ ਬੰਦੇ।
ਇਹ ਬਦਨਾਮੀ ਕੱਲ ਨੂੰ ਤੇਰੀ ਤੇ ਮੇਰੀ ਹੈ।
ਇਹਦਾ ਬਦਨਾਮੀ ਹੁਣ ਰੋਜ਼ ਹੀ ਕਰਦੇ ਨੇ।
ਟਿੱਡੇ ਕਹਿੰਦਾ ਤੇਰੀ ਜਾਨ ਮੁੱਠੀ 'ਚ, ਆਪਣੀ ਜਾਨ ਮੁੱਠੀ 'ਚ।
ਇਹਦਾ ਰੋਜ਼ ਹੀ ਕਰਦੇ ਨੇ।
ਗਾਇਕ ਰਾਜੂ ਗਾਇਕ।
ਉਹ ਵਿਚਾਰੇ ਖੜੇ ਨੇ, ਭਲੇ ਮਾਨਸ ਬੰਦੇ ਨੇ,
ਇਹ ਰੋਜ਼ ਹੀ
ਨਾ ਮੈਂ ਨਹੀਂ
ਫਲਾਣ
ਜ਼ਿਮੀਂਦਾਰ ਬੰਦੇ ਨੇ।
ਉਹ ਬੱਕਰੇ ਮਾਰਨ ਨੇੜੇ ਯਾਰ।
ਪੂਰੀ 10,000 ਦੀ ਦਿੰਨੇ, ਹੋਰ ਕਸਰ ਕਾਹਦੀ ਰਹਿ ਗਈ ਯਾਰ?
ਚੀਜ਼ ਦਾ ਦੇਖ ਲੈ ਕੁਆਲਿਟੀ ਇੰਨਾ
ਕੁਆਲਿਟੀ ਨਹੀਂ ਫਿਰ ਰੱਖ ਲੈ।
ਉਹ ਦੇ ਦੇ ਪ੍ਰੇਮੀਆਂ ਦੇ ਦੇ।
ਕੰਨ ਖੁੱਲੇ ਕੰਨ ਵਾਲੀ ਪੱਠ ਲਾ ਪੈ ਜਾ।
ਇਹਦੇ ਚੋਂ ਅਸੀਂ ਅੱਡ ਲਵਾਂਗੇ ਉਹਦਾ ਸਮਾਨ, ਫਿਰ ਝੁੱਗਾ ਚੱਕਿਆ।
ਇਹ ਲੈ ਲੈ ਦੀ,
ਉਹੀ ਆ ਜੀ।
ਹਾਂ
ਇਹ ਲੈ ਲਈ ਆਪਾਂ ਨੇ।
ਉਹ ਤਾਂ ਦੋ ਲੈ ਲਈ ਲਈਆਂ।
ਕੋਈ ਨਾ, ਉਹ ਮਾਨ ਤਾਨ ਤੁਹਾਡਾ ਕਰ ਦੇਂਗੇ, ਮਾਨ ਤਾਨ ਕਰ ਦੇਂਗੇ।
ਹਾਂ, ਉਹ ਤਾਂ ਲੈ ਲਈ ਲਈਆਂ ਦੋ।
ਹੱਡੀ ਮਾੜਾ ਜਿਹਾ ਲੋੜ ਇੱਕ ਯਾਰ, ਤੇਰਾ ਦਾ ਆ ਗਿਆ ਹੁਣ।
ਤਾਂ ਲੈ ਕਰ
ਆ ਫੜ ਓਏ, ਦੇਣੂ ਤੁਸੀਂ ਮੈਨੂੰ ਕਹਾ ਚੱਲਾਂ ਓਏ। ਜਾਂ 10.5 ਦੀ ਹੋ ਗਈ ਓਏ, ਫੜਾ ਦੋ।
ਨਹੀਂ ਨਹੀਂ, 10.5 ਚਾਚਾ ਆਇਆ ਕਰ, 10.5 ਦੀ ਮੈਂ ਨਾ ਮਾਰ,
ਹਾਂ ਭੈਣ ਮਰ ਜਾਣਾ, ਯਾ ਭੈਣ ਹੋ ਗਈ, ਫੜਾ ਹੋ ਗਈ
ਜਾ ਫਿਰ ਆਪਣਾ।
10.5 ਦੀ ਨਾ ਮਾਰ।
ਨਾਰੇ ਦੇ ਛੱਡ ਦੇ,
ਨਹੀਂ
ਕਿੰਨੇ
ਹੋ ਗਈ, ਹਾਂ ਹੋ ਗਈ, ਉਹ ਹੋ ਗਈ,
10.5, 10.5 ਦੀ
ਹੋ ਗਈ।
ਉਹ ਹੋ ਗਈ ਯਾਰ।
ਪਤਾ ਮਾਰਨਾ ਤਾਂ ਆਹ ਦੇਖ ਲੈ, ਆਹ ਦੇਖ ਲੈ, ਕੱਲ
ਉਹ ਜਾ ਹਟ ਪਰੇ, ਹੋ ਗਈ, ਹੋ ਗਈ ਯਾਰ, ਆਪਣਾ ਦਫਾ ਹੋ ਯਾਰ,
ਨਹੀਂ ਕਿੰਨੇ ਦੀ ਉਹ ਨਹੀਂ,
ਬੱਕਰੀ ਕਿੰਨੇ ਦੀ ਲਾ ਕੇ ਦਿੱਤੀ ਆ।
ਹੋ ਗਈ।
ਹੋਰ ਕਸਰ ਕਾਹਦੀ ਰਹਿ ਗਈ
ਹੁਣ ਮਾਰ ਦਿਓ ਬੰਦੇ ਨੂੰ ਯਾਰ।
ਕਸਰ ਹੈਗੀ ਥੋੜੀ ਜਿਹੀ ਹੈਗੀ ਆ।
ਹੈ?
ਕਿੰਨੀ ਕਹਰ ਕਹਿੰਦਾ
ਹਟ ਜਾ ਹੁਣ, ਤੇਰਾ ਦੀਨਮਾਨ ਤੋਂ ਕਹਿੰਦੇ ਹੁਣ ਓਏ
ਹਾਂ,
ਹਟ ਹਟ ਯਾਰ,
ਚੁੱਪ ਕਰ ਯਾਰ, ਵਿਚਾਲੇ ਜੇ ਨਾ ਬੋਲਿਆ ਕਰ, ਸਵਾਦ ਨਹੀਂ ਆਉਂਦਾ, ਵੀਡੀਓ ਖਰਾਬ ਕਰਦਾ ਨੇ ਤੁਸੀਂ।
ਹੋ ਯਾਰ
ਬਾਬਾ ਦੇਖ, ਚੀਜ਼ 'ਚ ਕੋਈ ਉਹ ਨਹੀਂ ਹੈਗੀ ਤਥਾ,
ਹੂੰ।
ਮਾਰ।
ਹੁਣ ਮਰਜ਼ੀ ਤੇਰੀ ਹੈ, ਸਾਡੇ ਤੇ ਨਹੀਂ।
ਉਹ ਤਾਂ ਰਸਤਾ ਤੇਰੇ ਤੇ ਛੱਡਤੀ।
ਜੇ ਤੈਨੂੰ ਯਕੀਨ ਹੈ ਲੈ, ਅਸੀਂ ਤਾਂ ਬਿੰਦਕ ਦਾ ਭਰੋਸਾ ਵੀ ਨਹੀਂ ਦਿੰਦੇ, ਸਾਨੂੰ ਆਪਦੀ ਜਾਨ ਦਾ ਵੀ ਨਹੀਂ ਹੈਗਾ, ਪਤਾ ਨਹੀਂ ਕਿੱਥੇ ਕੋਈ ਗੋਲੀ ਮਾਰੀ, ਅਸੀਂ ਕੋਈ ਗਾਰੰਟੀ ਨਹੀਂ ਦਿੰਦੇ, ਗਾਰੰਟੀਆਂ ਖਤਮ ਕਰਤੀਆਂ।
ਹੂੰ।
ਹਾਂ,
ਪੈਸੇ ਇਹ ਤਾਂ ਮਾਰੂ ਪੈਸੇ ਦੂਏ ਰੋਡ ਪਾਇਆ ਕਰੋ ਵੀ ਪਾਦਾ।
ਲਿਜਾਣੀਆਂ ਲਿਜਾ, ਨਹੀਂ ਲਿਜਾਣੀ ਨਾ ਲਿਜਾ। ਆ ਤਾਂ ਹੁਣ ਹੁਣ ਕਹਿੰਦੇ ਆ, ਚੁੱਪ ਓਏ, ਗੱਲ ਕਰ ਰਾਂ ਵੀ ਪੱਠ 'ਚ ਕੋਈ ਤਥਾ ਨਹੀਂ।
ਆ ਜੱਪੀ ਪੈਰ ਦੀ। ਹਾਂ ਜੀ,
ਥਾਣੇ ਨੇ ਦੇਖ ਲੈ, ਮੈਂ ਵੀ ਦੇਖ ਲੈਣਾ, ਕੱਲਾ ਕੱਲਾ ਹੀ ਹੈ,
ਦੇਖ ਲਓ ਸ਼ਾਮ ਤੋਂ ਦੋ ਹੀ ਨੇ।
ਕੱਲਾ ਕੱਲਾ ਜੀ।
ਮੋਟੀ ਜੜ ਦੀ ਪੱਠ ਹੈ, ਬਸ ਪੱਠ ਮੁੱਕੀ ਪਈ ਹੈ।
ਹਾਂ, ਬਰੀਕ ਲਾ।
ਹਾਂ।
ਚੱਕ ਉਰਾਂ ਪ੍ਰੇਮੀਆਂ, ਪੂਰੀ 11,000 ਦੀ ਵੇਚਤੀ, ਚੁੱਪ ਕਰ ਜਾ, ਬਸ ਤਰਾਜ ਨਹੀਂ ਕਰਿਆ ਕਰਦੇ।
ਜਾ ਹੂੰ,
ਕਿਉਂ ਜੀ, ਖੁਸ਼ ਹੈ?
ਚਲੋ ਜੀ, ਤਿੰਨ ਪੰਜ ਨਾ ਕਹੂਗਾ ਆਪਣੇ ਜੀ।
ਖੁਸ਼ ਆਈ।
ਹਾਂ ਜੀ ਹਾਂ।
ਲਾਹੋ ਗੂਗਲ 'ਚ ਪੈਸੇ ਉਹਦਾ
ਕਿੱਥੇ ਲਿਆ ਉਰਾਂ?
ਭਰਾ ਲੈਨੇ ਮਨੀ ਪਵਾ ਵੀਰੇ,
ਪੈਸੇ ਪਾਓ ਬਾਈ, ਪਰਚੀ ਕਰਾਓ।
ਪਵਾ ਲਾ ਮਨੀ।
ਕੋਈ।
ਠੀਕ ਹੈ ਗੱਲ।
ਹਾਂ,
ਲੈ ਚੀਜ਼ਾਂ ਸਿਰਾਂ ਨੇ ਇਹ ਤਕੜੀਆਂ ਨੇ ਨਾਲੇ।
ਇਹਦੇ ਫੋਨ ਚ ਪਾਈਏ।
ਇਹਨੂੰ ਤਾਂ ਨਾ ਦੀਵਾਲੀ ਵਾਸਤੇ ਆਸ ਲਵਾ ਦੀ ਤਕੜੀ ਕਰਕੇ,
ਕਿੱਥੇ ਲਵਾ ਦੀ ਖੀਰੀ ਪੱਠਾ ਯਾਰ।
ਫਿਰ ਗਾਂ ਲੋਹੜੀ ਚ ਪਾ ਕੇ ਲਵਾ ਦੀ,
2 ਸਾਲ 2 ਸਾਲ ਨੂੰ ਇੱਥੇ ਹੋਈ ਹੋ ਜਾਂਦੀ ਕੁਛ ਹੁੰਦਾ।
ਸਾਲ ਨੂੰ ਤਾਂ ਬਾਹਲੀ ਤਕੜੀ ਹੋ ਜੂ।